ਇੰਨਾ ਪਿਆਰ ਦੇਣ ਲਈ। ਲਗਭਗ ਹਰ ਵੀਡੀਓ ਤੇ ਵਿਊ ਲੱਖ ਪਲੱਸ ਆ। ਬਾਕੀ ਆਹ ਵੀਡੀਓ ਦੀ ਐਡੀਟਿੰਗ ਨਾ ਯਾਰ ਮੇਰੇ ਤੋਂ ਥੋੜੀ ਖਰਾਬ ਹੋਈ ਆ, ਕਿਉਂਕਿ ਮੈਨੂੰ ਦੋ ਤਿੰਨ ਗਾਣੇ ਮਿਊਟ ਕਰਨੇ ਪਏ ਆ, ਉਹਦੇ ਲਈ ਪਹਿਲੇ ਸੌਰੀ ਆ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਫੇਰ ਤੋਂ ਆ ਗਿਆ ਇੱਕ ਹੋਰ ਘੈਂਟ ਜਿਹੀ ਵੀਡੀਓ ਲੈ ਕੇ। ਵੀਡੀਓ ਬਹੁਤ ਜ਼ਿਆਦਾ ਫਨੀ ਹੋਣ ਵਾਲੀ ਹੈ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰ ਲਿਓ। ਆਪਣੇ ਚੈਨਲ ਦੇ 20,000 ਸਬਸਕ੍ਰਾਈਬਰ ਪੂਰੇ ਹੋਣ ਵਾਲੇ ਆ। ਚਲੋ ਟਾਈਮ ਦੀ ਮਾਂ ਭੈਣ ਨਾ ਇੱਕ ਕਰਦੇ ਹੋਏ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਆਂ। ਸਭ ਤੋਂ ਪਹਿਲਾਂ ਆਹ ਵੀਡੀਓ ਦੇਖੋ ਤੇ ਫਿਰ ਇਹਨਾਂ ਦੇ ਫਨੀ ਜਿਹੇ ਕਮੈਂਟ ਪੜ੍ਹਦੇ ਆਂ। ਕਮੈਂਟ ਵੀ ਕਾਫੀ ਫਨੀ ਹੋਣ ਵਾਲੇ ਆ। ਜੇਕਰ ਤੁਸੀਂ ਆਹ ਵੀਡੀਓ ਤੇ 24 ਘੰਟੇ ਦੇ ਵਿੱਚ 1000 ਲਾਈਕ ਪੂਰਾ ਕਰਤਾ ਤਾਂ ਇਹੀ ਵੀਕ ਦੇ ਵਿੱਚ ਆਪਾਂ ਇੱਕ ਹੋਰ ਘੈਂਟ ਜਿਹੀ ਤੇ ਫਨੀ ਜਿਹੀ ਵੀਡੀਓ ਜਰੂਰ ਅਪਲੋਡ ਕਰ ਦਿਆਂਗੇ।
ਐਂਟੀਆਂ ਦੀ ਢਾਣੀ ਟੈਂਸ ਤੇ ਬਾਉ ਡਾਊਨ, ਨੋ ਚਾਂਸ, ਤੂੰ ਮੇਰੇ ਚਿਹਰੇ ਤੇ ਕੌਨਫੀਡੈਂਸ ਦੇ।
ਪਹਿਲਾਂ ਆਪਦੀਆਂ ਨਾਸਾਂ ਵੇਖ, ਕੌਨਫੀਡੈਂਸ ਬਾਅਦ ਚ ਦੇਖੀਂ।
ਹੋ ਬੁੱਕਦਾ ਏ ਜੱਟ ਲਾਊਡ ਨੀ, ਅੱਗੇ ਪਿੱਛੇ ਹਾਈ ਲੈਵਲ ਕਰਾਊਡ ਨੀ।
ਵੀਰ ਬੱਸ ਕਰ, ਨੱਕ ਪਾਟ ਜਾਣਾ ਚੌੜੀਆਂ ਨਾਸਾਂ ਵਾਲਿਆ।
ਮੌਤ ਵਾਈਫ ਐ, ਜੱਟ ਲਾਈਫ ਐ।
ਬਾਈ ਹੌਲੀ, ਕਿਤੇ ਟੱਟੀ ਨਾ ਨਿਕਲ ਜੇ। ਯਾਰ ਤੇਰਾ ਜਬਾੜਾ ਨਹੀਂ ਦੁਖਦਾ?
ਹਾਂਜੀ ਹਾਂਜੀ, ਜ਼ਰੂਰ ਆਓ, ਮੈਨੂੰ ਮਿਲਣ ਆਓ, ਪਰ ਅੰਮ੍ਰਿਤਸਰ ਜਦੋਂ ਵੀ ਆਉਣਾ, ਪਹਿਲਾਂ ਜਾਓ ਗੋਲਡਨ ਟੈਂਪਲ, ਮਹਾਰਾਜ ਘਰ ਮੱਥਾ ਟੇਕ ਕੇ ਫਿਰ ਮੈਨੂੰ ਮਿਲਿਓ।
ਤੂੰ ਸਾਲਿਆ ਡਰੇਕ ਐ?
ਹਾਂਜੀ ਹਾਂਜੀ, ਜ਼ਰੂਰ ਆਓ, ਮੈਨੂੰ ਮਿਲਣ ਆਓ, ਪਰ ਅੰਮ੍ਰਿਤਸਰ ਜਦੋਂ ਵੀ ਆਉਣਾ, ਪਹਿਲਾਂ
ਇਹਨੂੰ ਕਿਉਂ ਮਿਲਣਾ, ਇਹਦਾ ਆਪਰੇਸ਼ਨ ਹੋਇਆ? 2 ਕਿਲੋ ਸੰਤਰਾ ਫੀਸ ਆ ਮਿਲਣ ਦੀ, ਉਹ ਜ਼ਰੂਰ ਲੈ ਕੇ ਜਾਇਓ ਵੀਰ ਵਾਸਤੇ।
ਜੇ ਸਾਹਮਣੇ ਆ ਗਈ ਪੱਕੀ ਗੱਲ ਪਹਿਚਾਨ ਲਊਂਗਾ।
ਆਂਟੀ, ਤੈਨੂੰ ਕਿਹੜੇ ਕੰਜਰ ਨੇ ਇੰਸਟਾਗ੍ਰਾਮ ਚਲਾ ਕੇ ਦਿੱਤੀ ਆ?
ਰੱਬ ਦੀ ਸਹੁੰ ਨਾ ਮੁੜ ਜ਼ਿੰਦਗੀ ਚੋਂ ਜਾਣ ਦਊਂਗਾ।
ਆਂਟੀ, ਪੈਨਸ਼ਨ ਲੈਣ ਦੀ ਉਮਰ 'ਚ ਟੈਨਸ਼ਨ ਕਿਉਂ ਲੈ ਰਹੀ ਐ?
ਗੱਲ ਪਹਿਚਾਨ ਲਊਂਗਾ। ਰੱਬ ਦੀ ਸਹੁੰ ਨਾ ਮੁੜ ਜ਼ਿੰਦਗੀ ਚੋਂ ਜਾਣ ਦਊਂਗਾ।
ਪਿੰਡਾਂ ਵਿੱਚ ਇੰਨੀਆਂ ਲੁੱਟਾਂ ਖੋਹਾਂ ਹੋ ਰਹੀਆਂ, ਕੋਈ ਚੋਰ ਵੀਰ ਬਣ ਕੇ ਆਂਟੀ ਦਾ ਫੋਨ ਹੀ ਖੋਹ ਲਵੋ।
ਉਂਗਲ ਜਿਹੜਾ ਕਰਦਾ ਏ ਉਹਨੂੰ ਗਿਫਟ ਚ ਦਿੰਦੇ ਵਾਹ ਬੱਲੀਏ।
ਤੂੰ ਕਿਸੇ ਚੰਗੇ ਜਿਹੇ ਸਾਬਣ ਨਾਲ ਨਹਾ ਬੱਲੀਏ।
ਸਾਡੀ ਜ਼ਿੰਦਗੀ ਠਾਹ ਬੱਲੀਏ, ਨੀ ਸਾਨੂੰ ਐਰੇ ਗੈਰੇ ਦੀ ਨੀ ਪਰਵਾਹ ਬੱਲੀਏ।
ਦੂਰੋਂ ਲੱਗਦੀ ਏ ਗਾਂ ਬੱਲੀਏ, ਸਾਨੂੰ ਕਾਲੇ ਬੁੱਲ੍ਹਾਂ ਦੀ ਨਾ ਪਰਵਾਹ ਬੱਲੀਏ।
ਉਂਗਲ ਜਿਹੜਾ ਕਰਦਾ ਏ ਉਹਨੂੰ ਗਿਫਟ ਚ ਦਿੰਦੇ ਵਾਹ ਬੱਲੀਏ। ਸਾਡੀ ਜ਼ਿੰਦਗੀ ਠਾਹ ਬੱਲੀਏ, ਨੀ ਸਾਨੂੰ ਐਰੇ ਗੈਰੇ ਦੀ ਨੀ ਪਰਵਾਹ ਬੱਲੀਏ।
ਬੀੜੀਆਂ ਛੱਡ ਦੇ, ਰੱਬ ਦਾ ਵਾਸਤਾ। ਹੋਠੋਂ ਪੇ ਰੇਗਮਾਰ ਮਾਰੋ ਬੱਲੀਏ। ਜੱਬਲ ਪੁੱਤ ਨਾ ਜੰਮੀਏ, ਧੀ ਅੰਨ੍ਹੀ ਚੰਗੀ। ਇਹ ਸਾਲਾ ਲੱਗਦਾ ਅੰਦਰੋਂ ਵੀ ਨੱਚਦਾ ਹੀ ਨਿਕਲਿਆ। ਕੰਧਾਂ ਕੰਬਣ ਘੂਸੇ ਜੰਮਣ, ਲੋਕੀ ਕਹਿੰਦੇ ਭੁਚਾਲ ਆ ਗਿਆ, ਇਸ ਦੀ ਮੰਮੀ ਆਂਹਦੀ ਮੇਰਾ ਲਾਲ ਆ ਗਿਆ। ਮਾਤਾ ਕਹਿੰਦੀ ਹੋਣੀ ਆ, ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਦਿੰਦੀ, ਹੁਣ ਇਹਦਾ ਕੀ ਕਰਾਂ?
ਵੇਖੀਂ ਟੌਰ ਜੱਟਾਂ ਦੀ ਕਦੇ ਕੁੜੇ ਪਿੰਡ ਆ ਕੇ।
ਵਿਆਹ 'ਚ ਇਹੋ ਜਿਹਾ ਗੋਲ ਮੇਜ਼ ਤੇ ਕੱਪੜਾ ਵਿਛਾਇਆ ਹੁੰਦਾ। ਲੱਤਾਂ ਦਾ ਪਤੰਦਰ ਤੀਰ ਕਮਾਨ ਬਣਾਈ ਫਿਰਦਾ। ਉਸਤਾਦ ਦੀਆਂ ਲੱਤਾਂ ਬੀੜੀ ਦੇ ਬੰਡਲ ਵਰਗੀਆਂ। ਸਾਲਿਆ ਦੇਖੀਂ ਢੁੱਡ ਮਾਰ ਕੇ ਭਿੰਡੀਆਂ ਨਾ ਖਿਲਾਰ ਦੀਂ। ਇਸ ਦੇ ਆਹੀ ਲੱਛਣਾਂ ਕਰਕੇ ਪਿੱਛੇ ਗਵਾਂਢੀਆਂ ਨੇ ਕੰਧ ਉੱਚੀ ਚੱਕੀ ਆ। 5 ਮਿੰਟ ਪਿੱਛੇ ਚੁੱਲ੍ਹੇ ਤੇ ਬਹਿ, ਤੇਰੇ ਸਾਰੇ ਕੀਟਾਣੂ ਮਰ ਜਾਣਗੇ। ਲੋਕ ਰੋਟੀ ਲਈ ਕੰਜਰਖਾਨਾ ਕਰਦੇ ਆ, ਰੋਟੀ ਵਾਲੀ ਥਾਂ ਤੇ ਕੰਜਰਖਾਨਾ ਕਰੀ ਜਾਂਦੇ ਆ।
ਹਰਜਿੰਦਰ ਦਾ ਸੱਪ ਕਿੱਡਾ।
ਹਰਜਿੰਦਰ ਕਿਹੜਾ ਸਪੇਰਾ? ਸੱਪ ਨੂੰ ਦਾਤਣ ਕਰਾਉਣ ਲੱਗੇ ਆ। ਸੱਪ ਦੇ ਸੈੱਲ ਪੈਣ ਵਾਲੇ ਆ।
ਦੁਸਹਿਰੇ ਦੇ ਉੱਤੇ ਬਹੁਤ ਰਸ਼ ਹੈਗਾ। ਤੇ ਇੱਕ ਮਿੰਟ, ਹੁਣ ਤੁਹਾਨੂੰ ਆਪਣਾ ਰਾਵਣ ਦਿਖਾ। ਆਹ ਦੇਖੋ, ਗੇਮ ਪਾਈ ਪਈ ਆ ਪੂਰੀ।
ਕੀ ਗੱਲ ਬਈ, ਰਾਵਣ ਤੁਰ ਕੇ ਆਇਆ ਲੰਕਾ ਤੋਂ, ਇੰਨਾ ਕਮਜ਼ੋਰ ਹੋਇਆ ਪਿਆ? ਇਸ ਰਾਵਣ ਤੇ ਕਿਉਂ ਬਾਲਣ ਖਰਾਬ ਕਰਨਾ, ਇਹਨੂੰ ਤਾਂ ਭਾਵੇਂ ਗਲ ਘੁੱਟ ਕੇ ਮਾਰ ਦੋ। ਆ ਪੁਤਲੇ ਤੋਂ ਵੱਡਾ ਤਾਂ ਰਾਵਣ ਪੱਦ ਮਾਰਦਾ ਹੋਣਾ। ਜੇ ਅੱਜ ਰਾਵਣ ਜਿਉਂਦਾ ਹੁੰਦਾ ਤਾਂ ਆ ਪੁਤਲੇ ਨੂੰ ਦੇਖ ਕੇ ਉਹਨੇ ਆਤਮ ਹੱਤਿਆ ਕਰ ਲੈਣੀ ਸੀ। ਹਾਂਜੀ ਮਿੱਤਰੋ, ਜੇਕਰ ਇੱਥੋਂ ਤੱਕ ਵੀਡੀਓ ਘੈਂਟ ਲੱਗੇ ਤਾਂ ਤੁਹਾਡੇ ਚਿਹਰੇ ਤੇ ਥੋੜੀ ਜਿਹੀ ਸਮਾਈਲ ਆਈ ਤਾਂ ਵੀਡੀਓ ਨੂੰ ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰ ਦਿਓ। ਤੇ ਇਦੋਂ ਅਗਲੀ ਵੀਡੀਓ ਦੇਖਣ ਲਈ ਜਾਂ ਤਾਂ ਆਪਦੇ ਘਰ ਦੇ ਤੋਂ ਥੋੜਾ ਜਿਹਾ ਗੈਪ ਬਣਾ ਲਓ ਤੇ ਜਾਂ ਹੈੱਡਫੋਨ ਲਗਾ ਲਓ, ਕਿਉਂਕਿ ਇਦੋਂ